ਕੁਦਰਤ ਨੇ ਵਜਾ ਦਿੱਤੀ ਖਤਰੇ ਦੀ ਘੰਟੀ। Punjab ਦੇ ਦਰਿਆਵਾਂ ਦੇ ਵਿੱਚ ਵਧਿਆ ਪਾਣੀ ਦਾ ਪੱਧਰ, ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ। ਲਗਾਤਾਰ ਹੋ ਰਹੀ ਬਾਰਿਸ਼ ਕਾਰਨ Punjab ਦੇ ਕਈ ਹਿੱਸਿਆਂ ਦੇ ਵਿੱਚ ਆਫਤ ਵਰਗੀ ਸਥਿਤੀ ਪੈਦਾ ਹੋ ਗਈ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਹਲਕਾ ਦੀਨਾਨਗਰ ਦੇ ਵਿੱਚ ਪੈਂਦੇ ਪਿੰਡ ਪੰਡੋਰੀ ਨੇੜੇ ਗੱਦੀ ਨਾਲੇ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਆ ਉਹ ਲਗਾਤਾਰ ਵਧਦਾ ਜਾ ਰਿਹਾ। ਪਾਣੀ ਓਵਰਫਲੋ ਹੋਣ ਕਾਰਨ ਹਾਲਾਤ ਨੇ ਜਿਹੜੇ ਉਹ ਖਤਰਨਾਕ ਬਣਦੇ ਜਾ ਰਹੇ ਨੇ। ਨਾਲੇ ਦੇ ਪਾਣੀ ਨੇ ਪਿੰਡ ਪੰਡੋਰੀ ਨੇੜਲੇ ਪੁਲ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਹ ਪੁਲ ਨਡਾਲਾ, ਦਲੇਰਪੁਰ, ਖੇੜਾ ਅਤੇ ਟਾਂਡਾ ਵਰਗੇ ਕਰੀਬ ਪੰਜ ਪਿੰਡਾਂ ਨੂੰ ਆਪਣੇ ਨਾਲ ਜੋੜਦਾ ਹੈ। ਹੁਣ ਇਸ ਪੁਲ ਤੋਂ ਪਾਣੀ ਓਵਰਫਲੋ ਹੋਣ ਕਾਰਨ ਇਹਨਾਂ ਪਿੰਡਾਂ ਦੇ ਲੋਕਾਂ ਲਈ ਆਪਣੇ ਘਰਾਂ ਚੋਂ ਬਾਹਰ ਨਿਕਲਣਾ ਔਖਾ ਹੋ ਚੁੱਕਿਆ, ਜਦਕਿ ਜਿਹੜੇ ਬਾਹਰ ਘਰ ਤੋਂ ਗਏ ਹੋਏ ਨੇ ਉਹਨਾਂ ਦਾ ਘਰ ਵਿੱਚ ਆਉਣਾ ਇੱਕ ਵੱਡੀ ਚੁਣੌਤੀ ਬਣ ਗਿਆ। ਪਾਣੀ ਦਾ ਪੱਧਰ ਆ ਜਿਹੜਾ ਉਹ ਲਗਾਤਾਰ ਵਧਦਾ ਜਾ ਰਿਹਾ। ਪਾਣੀ ਦਾ ਵਧਦਾ ਪੱਧਰ ਸਿਰਫ ਰਸਤੇ ਹੀ ਨਹੀਂ ਰੋਕ ਰਿਹਾ, ਸਗੋਂ ਇਲਾਕੇ ਦੇ ਖੇਤਾਂ ਵਿੱਚ ਵੀ ਭਰ ਰਹੇ ਪਾਣੀ ਨੇ ਕਿਸਾਨਾਂ ਦੀਆਂ ਉਮੀਦਾਂ ਨੂੰ ਪਾਣੀ ਦੇ ਵਿੱਚ ਡੁਬੋ ਦਿੱਤਾ। ਲੱਖਾਂ ਰੁਪਏ ਦੀਆਂ ਫਸਲਾਂ ਨੇ ਜਿਹੜੀਆਂ ਉਹਨਾਂ ਤੇ ਵੀ ਖਤਰਾ ਮੰਡਰਾਇਆ ਹੋਇਆ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਨਾਲੇ ਵਿੱਚ ਪਾਣੀ ਚੜ੍ਹ ਜਾਂਦਾ ਹੈ ਤਾਂ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਜਾਂਦਾ, ਜਿਹੜੀਆਂ ਉਹਨਾਂ ਦੀਆਂ ਫਸਲਾਂ ਨੇ ਉਹ ਤਬਾਹ ਹੋ ਜਾਂਦੀਆਂ ਨੇ। ਸਥਾਨਕ ਲੋਕਾਂ ਨੇ ਕਿਹਾ ਕਿ ਅਸੀਂ ਆਪਣੇ ਘਰ ਵੀ ਨਹੀਂ ਵਾਪਸ ਜਾ ਸਕਦੇ। ਇਹ ਕੋਈ ਨਵੀਂ ਗੱਲ ਨਹੀਂ, ਸਾਲਾਂ ਤੋਂ ਇਹੀ ਹਾਲਾਤ ਬਣਦੇ ਆ ਰਹੇ ਨੇ, ਪਰ ਕਿਸੇ ਵੀ ਪ੍ਰਸ਼ਾਸਨ ਜਾਂ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ।
ਨਾ ਪੁਲੀ ਤੋਂ ਲੰਘਿਆ ਵੀ ਨਹੀਂ ਜਾਂਦਾ, ਇੰਨਾ ਇੱਥੇ ਪਾਣੀ ਚੜ੍ਹੇ ਦਾ ਆ। ਤੇ ਉੱਥੇ ਸ਼ਾਮੀ ਜਾਈਦਾ ਰੋਟੀ ਲੈਣ, ਰੋਟੀ ਦੇਣ ਜਾਈਦਾ ਤੇ ਮੰਡ ਭਾਜੀ ਉੱਧਰ ਹੀ ਆ ਉੱਥੇ, ਤੇ ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰ ਤੁਸੀਂ ਬਣੀ ਦੀ ਆ, ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਬੱਜਰਾ ਬੁਜਰਾ ਕੁਛ। ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ। ਤੇ ਸਾਰੀ ਪੁਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ, ਫੇਰ ਦਿੱਕਤ ਨਹੀਂ ਕੋਈ ਇਦਾਂ ਦੀ।
ਮੈਂ ਮੁਲਖਰਾਜ ਅ, ਵਾਸੀ ਪਿੰਡ ਨਾਲ ਦਾ ਸਾਬਕਾ ਸਰਪੰਚ ਹਾਂ। ਵੀਹ ਪੱਚੀ ਸਾਲ ਮੈਂ ਸਰਪੰਚੀ ਕੀਤੀ ਹੈ ਪਿੰਡ 'ਚ। ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇਹਦੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ ਔਰ ਜਗਤਪੁਰ ਟਾਂਡਾ। ਇਹਦੇ ਸਾਰੇ ਇਹ ਰਸਤਾ ਉਹ ਢੁਕਵਾਂ ਸੀਗਾ। ਇਹ ਜਿਹੜਾ ਪੁਲ ਵਾ ਨਾ, ਇਹ ਬਹੁਤ ਪੁਰਾਣਾ, ਪੁਲੀਆਂ ਪਾਈਆਂ ਸੀਗੀਆਂ ਸੱਜਣੇ ਪਾਈਪਾਂ ਹੁੰਦੀਆਂ ਸੀਮੈਂਟ ਦੀਆਂ। ਉਹਦੇ ਨਾਲ ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ 'ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ। ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦੇ ਇੱਧਰ ਕੋਈ ਧਿਆਨ ਨਹੀਂ ਗਾ। ਇਹ ਜਿਹੜਾ ਪੁਲ ਵਾ, ਇਹਨੂੰ ਸਲੈ ਬਕਾਇਦਾ ਇਹ 'ਤੇ ਸਲੈਬ ਪੈ ਕੇ ਜਿਹਦਾ ਪੁਲ ਬਣੇ, ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ, ਲੋਕ ਇੱਧਰ ਆਉਣ ਜਾਣਗੇ।
ਨਾ, ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ।
ਪੁਲ ਹੀ ਡੁੱਬ ਗਿਆ।
ਪੁਲ ਡੁੱਬਾ, ਪਾਣੀ ਪਾਣੀ 'ਚ ਡੁੱਬਾ ਹੋਇਆ ਪੁਲ, ਉਹ ਪੁਲ ਲੱਭਦਾ ਨਹੀਂ ਪਿਆ। ਇੱਥੇ ਇੱਕ ਵਾਰ ਦੋ ਬੱਚੇ ਵੀ ਰੁੜ ਕੇ ਡੁੱਬ ਕੇ ਮਰ ਗਏ ਸੀਗਾ, ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਇਹ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ। ਇਹ ਗੱਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਲਾ- ਸ਼ਹਿਰ ਨਾਲੋਂ, ਪਿੰਡਾਂ ਨਾਲੋਂ ਟੁੱਟ ਜਾਂਦਾ। ਜੇ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ। ਪੰਜ ਸੱਤ ਸੌ ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਹੈ, ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ, ਗੰਨਾ ਵਿੱਚ ਡੁੱਬ ਗਿਆ, ਪੱਠੇ ਸਭ ਮਰ ਗਏ ਆ। ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਾ। ਸਰਕਾਰਾਂ ਆਉਂਦੀਆਂ ਨਾ ਤੇ ਇੱਕ ਵੋਟਾਂ ਬ- ਲੈ ਕੇ ਤੁਰ ਜਾਂਦੀਆਂ ਨੇ, ਮੁੜ ਕੇ ਕੋਈ ਨਹੀਂ ਇਹਦਾ ਆ ਆਰ ਪਾਰ ਵੀ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ, ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂਗਾ।
ਲੋਕੀ ਆਰ ਪਾਰ ਡਿੱਕਣ ਦੇ ਜਾਣਾ।
ਉਹ ਤਾਂ ਨਾ ਇੱਥੇ ਕਿਸ਼ਤੀ ਬੇੜੀ ਪੈ ਸਕਦੀ ਹੈ ਨਾ ਕੁਛ। ਇਹ ਕਈਆਂ ਦਿਨਾਂ ਤੋਂ ਜਦੋਂ ਦੀ ਬਰਸਾਤ ਸ਼ੁਰੂ ਹੋਈ, ਇਹੋ ਸਮੱਸਿਆ ਵਾ। ਅਜੇ ਤੱਕ ਕੋਈ ਲੀਡਰ, ਕੋਈ ਬੰਦਾ ਇੱਥੇ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰਤੀ ਕਰਾਈ ਹੋਵੇ ਸਰਕਾਰ ਨੂੰ ਵੀ ਇਹ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ। ਇਹਨਾਂ ਇਹਨਾਂ ਦਾ ਧਿਆਨ ਰੱਖ ਕੇ ਸਰਕਾਰ ਨੂੰ, ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਉਣ ਜਾਣ ਨੂੰ ਪੱਟਾ ਜੱਥਾ ਬੱਚੇ ਸਕੂਲ ਆਪਣੇ ਭੇਜ ਸਕਣ।